ਮੱਖਣਾ ਪਤਾਸਾ ਕਿੱਥੇ ਧਰ ਕੇ ਗਿਆ ਓਏ? ਹੈ ਮਸ਼ੀਨ ਚ। ਠੀਕ ਆ, ਚੱਲ ਵਧੀਆ, ਭੋਗ ਮੱਥਾ ਟੇਕਿਆ, ਸਹੀ ਗੱਲ ਆ। ਮਸ਼ੀਨ ਕੀ ਚੀਜ਼? ਲਓ ਵੀ ਮਿੱਤਰੋ, ਸਿਆਲ ਵਾਲੀ ਮੱਕੀ ਦਾ ਚਾਰ ਜਿਹੜਾ ਪਾਉਣਾ ਸ਼ੁਰੂ ਕਰਤਾ। ਇੱਧਰ ਕਣਕ ਖੜੀ ਆ ਦੇ ਨਾ ਤੇ ਓਏ ਤੇਲ ਲੈ, ਸਾਡਾ ਬੰਦਾ ਤੇਲ ਚੈੱਕ ਕਰਦਾ ਹੈਗਾ, ਮੈਨੂੰ ਲੱਗਦਾ ਗੇ ਚੱਕੀ ਫਿਰਦਾ। ਤੇ ਚੋਬਰ ਇੱਧਰ ਬੈਠੇ ਨੇ ਸਾਰੇ। ਠੀਕ ਆ, ਆ ਗਿਆ ਭੋਗ। ਲੈ ਵੀ ਚੱਲ, ਬੋਲ ਵਾਹਿਗੁਰੂ ਕਰਾਂ। ਮਾੜਾ ਗਾਹਾਂ ਕਰ ਲਾ, ਸੋਨਾਲੀਕਾ ਹੀ ਕਰ ਲਾ। ਉਹ ਸੋਨਾਲੀਕਾ ਕਰਨਾ ਪਊਗਾ। ਹਾਂ, ਫੜ ਕੇ ਰੱਖ, ਭੱਜ ਨਾ ਜਾਵੇ ਇਹ। ਲੈ ਵੀ ਹੁਣ ਇੱਕ ਮਗਰ ਰੂਟਾਵੇਟਰ, ਇੱਕ ਮਗਰ ਉਹ ਲਿਆ ਟਰਾਲੀ ਹੋਰ ਹੈ ਨਾ। ਰੂਟਾਵੇਟਰ ਤਾਂ ਮੈਂ ਨਾਲ ਆਉਂਦੇ ਲਈ ਓਏ। ਬੋਲ ਵਾਹਿਗੁਰੂ ਕਰਾਂ। ਲਓ ਜੀ, ਸਿੱਟੋ ਥੱਬੇ ਵੀ। ਯਾਰ 5310 ਆ। ਸਿੱਟੋ ਥੱਬੇ। ਚੱਲ ਓਏ, ਲਿਆ ਮੈਨੂੰ ਫੜਾ ਦੇ ਇਹ ਜੀ। ਲਓ ਜੀ, ਸਿਆਲ ਵਾਲੀ ਮੱਕੀ ਆ ਤੇ 12ਵੇਂ ਮਹੀਨੇ ਵਾਲੀ ਮੱਕੀ ਆ ਇਹ। ਲਿਆ ਬੈਗ ਓਏ। ਕੋਈ ਵਾਸਤਾ ਨਹੀਂ ਮਿੱਤਰੋ ਜੌਨ ਡੀਅਰ ਨੂੰ। ਓਕੇ ਆ, ਬਰੀਕ ਆ, ਬਰੀਕ ਆ, ਬਰੀਕ ਆ, ਬਰੀਕ ਆ ਚਾਰ ਹੈਂ। ਓਕੇ ਆ, ਠੀਕ ਆ, ਠੀਕ ਆ, ਚੱਲ। ਓਕੇ ਆ, ਉਹ ਲਓ ਜੀ ਮਿੱਤਰੋ, ਦੱਸੋ ਕਮੈਂਟ ਕਰਕੇ ਵੀ ਕੌਣ ਕੌਣ ਸਿਆਲੂ ਮੱਕੀ ਦਾ ਚਾਰ ਜਿਹੜੇ ਪਾਉਂਦੇ ਨਾ, ਤੇ ਆਪਣੇ ਸ਼ੁਰੂ ਕਰਤਾ ਤਿਆਰ। ਆ ਚੱਲਦਾ ਚਾਰ ਮੱਕੀ ਦਾ।
ਤੀਜੇ ਤੱਬੇ ਤੇ ਜਾ ਕੇ ਚੋਕ ਹੋ ਗਈ। ਜਰ ਜੁਰ ਜਰ ਲੱਗੀ ਪਈ ਆ ਹਜੇ, ਜੰਗਾਲ ਲੱਗੀ ਹੋਈ ਐ ਇਹਨੂੰ। ਜੰਗਾਲ ਲਹਿ ਗਈ ਜਦੋਂ, ਫੇਰ ਜਾ ਕੇ ਚੱਲੂ। ਹਜੇ ਜੰਗਾਲ ਜਿਹੀ ਲਹਿ ਗਈ ਕਰਾਂ ਇਹਨੂੰ ਕਿ ਟਕਿਆ ਜੇ ਨਾ ਭਰ ਲਓ ਜਰ। ਜਰ ਲਹੀ ਨਹੀਂ ਹਜੇ, ਜਰ ਪੈ ਵੀ ਬਾਹਲੀ ਗਈ ਖੜੀ ਮਸ਼ੀਨ ਨੂੰ।
ਹੁਣ ਤਾਂ ਹੋ ਗਈ ਸਾਫ਼।
ਜੌਂਡੀਅਰ ਪੱਟੂਗਾ ਯਾਰ, ਜੌਂਡੀਅਰ ਪੱਟੂ ਯਾਰ।
ਕਿਵੇਂ ਯਾਰ, ਲੋਟ ਹੈ?
ਉਰੇ ਨੂੰ ਜਾਣ ਦੇ, ਜਾਣ ਦੇ, ਜਾਣ ਦੇ। ਨਾ। ਜਾਣ ਦੇ, ਜਾਣ ਦੇ, ਜਾਣ ਦੇ। ਸਿੱਧਾ ਜਾਣ ਦੇ, ਜਾਣ ਦੇ। ਸਿੱਧਾ ਜਾਣ ਦੇ, ਜਾਣ ਦੇ। ਓਏ, ਰੋਕ ਲਾ, ਰੋਕ ਲਾ। ਆਹ ਵੱਟਾਂ ਵਾਲੇ ਗੇੜਿਆਂ ਦਾ ਬਹੁਤ ਔਖਾ ਗਾ, ਇਹ ਨਹੀਂ ਬੈਕ ਲੱਗਦੇ ਮਿੱਤਰੋ। ਗਰਮੀ ਦੇ ਵਿੱਚ ਨਾ ਆਹ ਪਾੜੇ ਕੱਢਣ ਦੇ ਲਈ ਖੜ੍ਹ ਨਹੀਂ ਹੁੰਦਾ ਤੇ ਆਹ ਹੁਣ ਚੋਬਰ ਕੋਟ ਪਾਈ ਫਿਰਦੇ ਆਂਗੇ, ਕੋਟ ਪਾਈ ਫਿਰਦੇ ਆਂ। ਲੋਟ ਆ ਨਾ ਉਹ ਸਿਆਲੂ ਮੱਕੀ ਦਾ ਕੰਮ। ਆਹ ਨਾ ਮਾਰੀਂ। ਫੜਾ ਮੱਖਣ ਨੂੰ ਉਧਰ। ਸੂਰਜ ਵੀ ਨਿਕਲਿਆ ਅੱਜ ਤਾਂ। ਲਓ ਜੀ, ਕਰੋ ਚੈੱਕ ਕਰਾਂ ਮੱਕੀ ਦਾ ਅਚਾਰ। ਮੱਕੀ ਦੇ ਗੁੱਲ ਸੀ ਜਿਹੜੇ ਆਪਾਂ ਤੋੜ ਲਏ, ਉਹ ਪਹੁੰਚਾ ਤੇ ਲਾਡੋਵਾਲ ਲੁਧਿਆਣੇ। ਇਹ ਸਲਾਦ ਵਾਲੀ ਮੱਕੀ ਆ, ਪੌਪਕੌਰਨ ਵਾਲੀ ਕਹਿ ਦਿੰਦੇ ਆਪਾਂ, ਉਹ ਮੱਕੀ ਸੀ ਮਿੱਤਰੋ। ਕੱਲੀ ਮੱਕੀ ਮੱਕੀ ਰਹਿ ਗਈ ਹੁਣ ਖੜ੍ਹੀ। ਇਹਦਾ ਅਚਾਰ ਪਾ ਕੇ ਚੱਕ ਦਾਂਗੇ ਰੇਸ। ਜਾਣ ਦੇ, ਜਾਣ ਦੇ, ਸਿੱਧਾ ਜਾਣ ਦੇ, ਨਹੀਂ ਤਾਂ ਆਹ ਟਾਈਮ ਦੇ ਵਿੱਚ ਇੱਥੇ ਖੜ੍ਹ ਨਹੀਂ ਹੁੰਦਾ ਸਿਆਲਾਂ। ਪਰੇ ਨੂੰ ਰੱਖ, ਪਰੇ ਨੂੰ, ਪਰੇ ਨੂੰ, ਪਰੇ ਨੂੰ। ਇਹਨੂੰ ਚੱਕ ਕੇ ਟਾਇਰ ਉਹਨੇ ਨੂੰ ਕਰਨਾ ਏ। ਗਲਤ ਲੈ ਗਿਆ। ਚੱਲ, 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 ਚੱਲ। ਓਏ, ਰੋਕ ਲਾ, ਬਸ ਇੱਥੇ ਹੀ ਰੋਕ ਲਾ। ਸਿੱਧੀ ਕਰਕੇ ਉਹ ਕਰਾਂਗੇ ਹੁਣ। ਜਾਣ ਦੇ, ਜਾਣ ਦੇ, ਸਿੱਧਾ ਜਾਣ ਦੇ ਜਮਾਂ। ਜਾਣ ਦੇ, ਜਾਣ ਦੇ, ਜਾਣ ਦੇ। ਓਏ ਹੋਏ ਹੋਏ। ਓਏ, ਸਿੱਧਾ ਕਰ ਲਾ। ਇੱਥੋਂ ਸਿੱਧੀ ਰੱਖ ਟਰਾਲੀ ਪਰੇ ਨੂੰ ਮਾੜੀ ਜਿਹੀ। ਓਏ। ਇੱਧਰੋਂ ਵੀ ਮੋਗਾ ਆ ਗਿਆ ਉਹ। ਹੋ ਗਿਆ ਕੰਮ ਉਹੀ, ਬੇਲਰ ਦਾ ਬੈਰਿੰਗ ਟੁੱਟ ਗਿਆ ਥਾਂ ਵਿੱਚੋਂ। ਸੌਂਹ ਲੱਗੇ ਹੋਰ ਹੁਣ। ਉਹਦਾ ਰਾਡ ਰੂਡ ਜੀ ਸਾਰਾ ਹੋ ਪਿਆ ਥਾਂ ਵਿੱਚ। ਉਹਦਾ ਪਤਾ ਲੱਗ ਗਿਆ ਤੋੜਨਾ ਦਿੱਤਾ ਵਾਹਵਾ ਕੁਛ। ਉਹ ਤਾਂ ਲੈ ਕੇ ਟਰਾਲੀ ਚੱਲ, ਲੈ ਕੇ ਚੱਲਦੇ ਆ। ਦੰਦੇ ਭੁਰ ਗਏ ਗਰਾਰੀਆਂ ਦੇ ਸਾਰੇ।
ਅੱਛਾ ਯਾਰ, ਮਾੜੀ ਗੱਲ ਹੋਈ।
ਹੋਰ ਹੁੰਦਾ ਹੈ।
ਬਸ ਹੀ ਆ ਕੰਮ ਚੱਲਦਾ ਹੋਇਆ ਖੜ ਗਿਆ। ਹੈਂ, ਵਾਇਰਿੰਗ ਉਹ ਉੱਥੇ ਤੋੜਿਆ ਥੱਬੇ ਤੇ, ਉਹਦਾ ਲੈ ਕੇ ਚੱਕ ਕੇ ਉਹ ਬੇਲਣਾ ਦੇ ਵਿੱਚ ਸਾਫਟ ਹੁੰਦੀ ਹੈ ਜੀ ਥੱਲੇ ਤਾਂ ਨੂੰ, ਉਹ ਟੁੱਟ ਗਈ ਥੱਲੇ।